ਸਾਰੇ ਭੈਣ ਭਰਾਵਾਂ ਨੂੰ jay maseh di। ਆਓ ਆਪਾਂ ਰੱਬ ਦੇ ਦਾਸ ਵਾਸਤੇ ਪ੍ਰਾਰਥਨਾ ਕਰੀਏ। Hallelujah, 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 hallelujah. Lord ਖੁਦਾਵੰਦ ਯਿਸੂ ਮਸੀਹ, ਹੇ ਪਿਤਾ ਪਰਮੇਸ਼ਰ, ਪ੍ਰਭੂ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਨਾ ਬੋਲਾਂ, ਤੁਹਾਡਾ ਪਵਿੱਤਰ ਆਤਮਾ ਬੋਲੇ। ਖੁਦਾਵੰਦ ਯਿਸੂ ਮਸੀਹ, ਹੇ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ, ਦਿੱਤੀਆਂ ਭਲਾਈਆਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਯਿਸੂ ਮਸੀਹ, ਹੇ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਸਾਡੇ ਰੱਬ ਦੇ ਦਾਸ ਔਰ ਦਾਸੀਆਂ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੰਨੀ ਵੀ ਕਲੀਸਿਆ ਹੈ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਪਾਸਟਰ ਬਲਜਿੰਦਰ ਜੀ ਵਾਸਤੇ ਪ੍ਰਾਰਥਨਾ ਕਰ ਰਹੇ ਨੇ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ। ਖੁਦਾਵੰਦ ਯਿਸੂ ਮਸੀਹ, ਇਹਨਾਂ ਨੂੰ ਦੁੱਗਣ ਮਸਾ ਨਾਲ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਰੱਬ ਦੇ ਦਾਸ ਔਰ ਦਾਸੀਆਂ ਪੰਜਾਬ ਦੇ ਵਿੱਚ ਹਨ, ਜੋ ਪੰਜਾਬ ਤੋਂ ਬਾਹਰ ਵੀ ਹਨ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਫਾਸਟ ਰੋਜ਼ੇ ਰੱਖ ਕੇ ਪਾਸਟਰ ਜੀ ਵਾਸਤੇ ਪ੍ਰਾਰਥਨਾ ਕਰ ਰਹੇ ਨੇ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਵੀ ਉਸ ਰੱਬ ਦੇ ਦਾਸ ਵਾਸਤੇ ਪ੍ਰਾਰਥਨਾ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਮੇਰੀ ਪ੍ਰਾਰਥਨਾ ਦਾ ਜਵਾਬ ਤੁਸੀਂ ਮੈਨੂੰ ਦੇ ਦਿੱਤਾ ਹੈ, ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣ ਲਿਆ ਹੈ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਸਾਡਾ ਚਰਵਾਹਾ, ਜੋ ਰੱਬ ਦਾ ਦਾਸ ਪਾਸਟਰ ਬਲਜਿੰਦਰ ਜੀ ਹੈ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਉਸ ਨੂੰ ਆਜ਼ਾਦ ਕਰ ਦਿੱਤਾ ਹੈ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਉਸ 'ਤੇ ਦਇਆ ਕਰ ਦਿੱਤੀ ਹੈ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਾਰੇ ਰੱਬ ਦੇ ਦਾਸ ਔਰ ਦਾਸੀਆਂ ਦਾ ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਇਹਨਾਂ ਸਾਰਿਆਂ ਲੋਕਾਂ ਨੂੰ ਔਰ ਸਾਰੀਆਂ ਕਲੀਸਿਆਂ ਨੂੰ ਦੱਸਣਾ ਚਾਹੁੰਦਾ ਹਾਂ, ਖੁਦਾਵੰਦ ਯਿਸੂ ਮਸੀਹ ਨੇ ਸਾਡੇ ਰੱਬ ਦੇ ਦਾਸ ਉੱਤੇ ਦਇਆ ਕਰ ਦਿੱਤੀ ਹੈ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਚੌਥੇ ਮਹੀਨੇ ਅਪ੍ਰੈਲ ਦੇ ਵਿੱਚ ਵਿੱਚ ਹੀ ਬਾਹਰ ਆ ਰਿਹਾ ਹੈ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਅੰਗੀਕਾਰ ਕਰਦਾ, ਮੈਂ ਵਿਸ਼ਵਾਸ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਚੌਥੇ ਮਹੀਨੇ ਦੇ ਵਿੱਚ ਵਿੱਚ ਹੀ ਬਾਹਰ ਆ ਰਹੇ ਨੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਔਰ ਆਪਣੇ ਭਵਨ ਦੇ ਵਿੱਚ ਉਹ ਸੰਡੇ ਨੂੰ ਉਹ ਪ੍ਰੇਅਰ ਮੀਟਿੰਗ ਕਰ ਰਹੇ ਨੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਮੇਰੇ ਮਨ ਵਿੱਚ ਪਾਇਆ ਔਰ ਪਿਤਾ ਪਰਮੇਸ਼ਰ ਜੀ, ਉਹ ਮੈਂ ਬੋਲ ਰਿਹਾ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਇੱਕ ਵਿਸ਼ਵਾਸੀ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਤੁਹਾਡੇ ਤੇ ਵਿਸ਼ਵਾਸ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਜੋ ਤੁਸੀਂ ਮੇਰੇ ਮਨ ਵਿੱਚ ਪਾਇਆ, ਮੈਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਉਹ ਬੋਲ ਰਿਹਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੇਰੇ ਤੇ ਦਇਆ ਕਰੋ, ਮੇਰੇ ਤੇ ਕਿਰਪਾ ਕਰੋ, ਪਰ ਮੈਂ ਇਸ ਯੋਗ ਨਹੀਂ ਜੋ ਮੈਂ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕਰ ਸਕਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਮੇਰੇ ਮਨ ਵਿੱਚ ਪਾਇਆ ਔਰ ਮੈਂ ਬੋਲਿਆ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਰੱਬ ਦਾ ਦਾਸ ਚੌਥੇ ਮਹੀਨੇ ਅਪ੍ਰੈਲ ਦੇ ਵਿੱਚ ਵਿੱਚ ਹੀ ਆਜ਼ਾਦ ਹੋ ਚੁੱਕਾ। ਖੁਦਾਵੰਦ ਯਿਸੂ ਪਿਤਾ ਪਰਮੇਸ਼ਰ ਜੀ, ਮੈਂ ਸਾਰੇ ਰੱਬ ਦੇ ਦਾਸ ਔਰ ਦਾਸੀਆਂ ਦਾ ਔਰ ਕਲੀਸਿਆ ਦਾ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦਿੰਦਾ ਹਾਂ ਖੁਦਾਵੰਦ ਯਿਸੂ ਮਸੀਹ ਦੇ ਨਾਮ ਵਿੱਚ। ਸਾਡੇ ਰੱਬ ਦੇ ਦਾਸ ਚੌਥੇ ਮਹੀਨੇ ਵਿੱਚ ਆਜ਼ਾਦ ਹੋ ਚੁੱਕੇ ਨੇ, ਮੈਂ ਅੰਗੀਕਾਰ ਕਰਦਾ, ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਮੇਰੀ ਦੁਆ ਬੰਦਗੀ ਪ੍ਰਾਰਥਨਾ ਨੂੰ ਸੁਣਿਆ ਹੈ ਖੁਦਾਵੰਦ ਯਿਸੂ ਮਸੀਹ, ਉਸ ਦਾ ਤੁਸੀਂ ਮੈਨੂੰ ਜਵਾਬ ਦੇ ਦਿੱਤਾ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਰੱਬ ਦਾ ਦਾਸ ਬਹੁਤ ਹੀ ਜਲਦੀ ਪਰ ਇਸੇ ਮਹੀਨੇ ਚੌਥੇ ਵਿੱਚ ਹੀ ਬਾਹਰ ਆ ਰਿਹਾ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਤਾਜਪੁਰ ਵਿੱਚ ਆਪਣੀ ਸੰਡੇ ਨੂੰ ਮੀਟਿੰਗ ਕਰ ਰਿਹਾ ਹੈ। ਖੁਦਾਵੰਦ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ।